ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਵਿਸ਼ਾ ਹੈ ਜੀ, ਉਹ ਹੈ ਗੁਰਮਤਾ। ਗੁਰਮਤਾ ਗੁਰੂ ਦੇ ਵੱਲੋਂ ਜਿਹੜਾ ਪੰਜ ਸਿੱਖਾਂ ਨੂੰ ਇਕੱਠੇ ਹੋ ਕੇ ਜੋ ਫੈਸਲਾ ਲੈਣ ਦਾ ਅਧਿਕਾਰ ਦਿੱਤਾ ਸੀ, ਉਸ ਨੂੰ ਗੁਰਮਤਾ ਕਿਹਾ ਜਾਂਦਾ ਹੈ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਮੈਂ ਪੰਜਾਬ ਦੇ ਇਤਿਹਾਸ ਉੱਪਰ ਇਸੇ ਤਰ੍ਹਾਂ ਜਿਹੜੀਆਂ ਵੀਡੀਓ ਉਹ ਬਣਾਉਂਦਾ ਰਹਾਂ। ਗੁਰਮਤਾ ਸਿੱਖ ਮਿਸਲਾਂ ਦੀ ਜਿਹੜੀ ਕੇਂਦਰੀ ਸੰਸਥਾ ਸੀ। ਗੁਰਮਤਾ ਪੰਜਾਬੀ ਦੇ ਦੋ ਸ਼ਬਦ ਗੁਰ, ਗੁਰੂ ਅਤੇ ਮਤਾ ਦੇ ਮੇਲ ਤੋਂ ਬਣਿਆ ਹੈ, ਜਿਸ ਦੇ ਸ਼ਬਦੀ ਅਰਥ ਹਨ ਗੁਰੂ ਦਾ ਮਤ ਜਾਂ ਫੈਸਲਾ। ਦੂਜੇ ਸ਼ਬਦਾਂ ਵਿੱਚ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਸਰਬੱਤ ਖਾਲਸਾ ਦੁਆਰਾ ਜਿਹੜੇ ਫੈਸਲੇ ਪ੍ਰਵਾਨ ਕੀਤੇ ਜਾਂਦੇ ਸਨ, ਉਹਨਾਂ ਨੂੰ ਗੁਰਮਤਾ ਕਿਹਾ ਜਾਂਦਾ ਸੀ। ਇਹਨਾਂ ਗੁਰਮਤਿਆਂ ਦੀ ਸਾਰੇ ਸਿੱਖ ਜਿਹੜੇ ਉਹ ਬੜੇ ਸਤਿਕਾਰ ਨਾਲ ਪਾਲਣਾ ਕਰਦੇ ਸਨ। ਇਹ ਪਰੰਪਰਾ ਇਤਿਹਾਸ ਦੇ ਵਿੱਚ ਕਦੋਂ ਸ਼ੁਰੂ ਹੋਈ, ਇਹਦੇ ਕੋਈ ਪੱਕੇ ਪ੍ਰਮਾਣ ਤਾਂ ਨਹੀਂ ਮਿਲਦੇ, ਪਰ ਕੁਝ ਇਤਿਹਾਸਕਾਰਾਂ ਨੇ ਇਹਦੀ ਜਿਹੜੀ ਗੱਲ ਹੈ ਉਹ Guru Gobind singh ਮਹਾਰਾਜ ਸੱਚੇ ਪਾਤਸ਼ਾਹ ਦੇ ਜਦੋਂ ਉਹਨਾਂ ਨੇ 1699 ਈਸਵੀ ਦੇ ਵਿੱਚ ਖਾਲਸਾ ਪੰਥ ਦੀ ਸਾਜਨਾ ਕੀਤੀ ਤਾਂ ਉਸ ਸਮੇਂ ਸੰਸਥਾ ਨੂੰ ਜਨਮ ਜਿਹੜਾ ਸੀ ਉਹ ਦਿੱਤਾ। ਇਹ ਜਿਹੜੇ ਇਤਿਹਾਸਕਾਰਾਂ ਵੱਲੋਂ ਗੱਲ ਹੈ ਜਿਹੜੀ ਇਤਿਹਾਸ ਦੇ ਵਿੱਚ ਕਹੀ ਜਾਂਦੀ ਹੈ, ਔਰ ਇਹ ਗੱਲ ਕਹੀ ਗਈ ਕਿ ਉਸ ਸਮੇਂ ਗੁਰੂ ਸਾਹਿਬ ਨੇ ਇਹ ਹੁਕਮ ਦਿੱਤਾ ਸੀ ਕਿ ਜਿੱਥੇ ਪੰਜ ਸਿੰਘ ਇਕੱਠੇ ਹੋ ਕੇ ਕੋਈ ਫੈਸਲਾ ਕਰਨਗੇ, ਉਸ ਨੂੰ ਗੁਰੂ ਦਾ ਫੈਸਲਾ ਜਿਹੜਾ ਉਹ ਸਮਝਿਆ ਜਾਏਗਾ। ਇਸ ਸੰਸਥਾ ਨੇ 18ਵੀਂ ਸਦੀ ਦੇ ਪੰਜਾਬ ਦੇ ਇਤਿਹਾਸ ਉੱਪਰ ਜਿਹੜਾ ਸੀ ਉਹ ਬਹੁਤ ਜਿਹੜਾ ਡੂੰਘਾ ਪ੍ਰਭਾਵ ਪਾਇਆ, ਕਿਉਂਕਿ ਉਹ ਬੜਾ ਵਿਖੜਾ ਸਮਾਂ ਸੀ ਸਿੱਖ ਕੌਮ ਦੇ ਉੱਪਰ। ਮੀਰ ਮੰਨੂ, ਜ਼ਕਰੀਆ ਖਾਂ, ਯਹੀਆ ਖਾਂ, ਅਬਦੁਲ ਸਮਦ ਖਾਂ ਜਦੋਂ ਇਹ 18ਵੀਂ ਸਦੀ ਦੇ ਵਿੱਚ ਪੰਜਾਬ ਦੇ ਲਾਹੌਰ ਦੇ ਗਵਰਨਰ ਸਨ ਤਾਂ ਇਹਨਾਂ ਨੇ ਸਿੱਖ ਕੌਮ ਦੇ ਉੱਪਰ ਜਿਹੜਾ ਸੀ ਉਹ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਸੀ। ਉਸ ਸਮੇਂ ਦੇ ਦੌਰਾਨ ਇਸ ਜਿਹੜਾ ਇਹ ਗੁਰਮਤਾ ਸੀ, ਇਹਨੇ ਸਿੱਖ ਇਤਿਹਾਸ ਦੇ ਉੱਪਰ ਜਿਹੜਾ ਉਹ ਬਹੁਤ ਡੂੰਘਾ ਪ੍ਰਭਾਵ ਪਾਇਆ ਸੀ। ਉਸ ਸਮਿਆਂ ਦੇ ਦੌਰਾਨ ਜਿਹੜੇ ਫੈਸਲੇ ਲਏ ਗਏ, ਗੁਰਮਤੇ ਕੀਤੇ ਗਏ, ਉਹਨਾਂ ਨੇ ਸਿੱਖ ਕੌਮ ਦੇ ਲਈ ਜਿਹੜੀ ਸੀ ਉਹ ਇੱਕ ਨਵੀਂ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਸਿੱਖ ਕੌਮ ਨੂੰ ਦੁਬਾਰਾ ਪੈਰਾਂ 'ਤੇ ਖੜ੍ਹੇ ਹੋਣ ਦੇ ਲਈ ਉਹਨਾਂ ਜਿਹੜੇ ਗੁਰਮਤੇ ਸੀ ਉਹਨਾਂ ਦਾ ਬਹੁਤ ਜ਼ਿਆਦਾ ਪ੍ਰਭਾਵ ਸੀ।
ਆਮ ਤੌਰ 'ਤੇ ਉਦੋਂ ਇਹ ਜਿਹੜੇ ਗੁਰਮਤੇ ਸੀ, ਸਾਲ ਦੇ ਵਿੱਚ ਦੋ ਵਾਰ ਹਰਿਮੰਦਰ ਸਾਹਿਬ ਅਕਾਲ ਤਖਤ ਦੇ ਸਨਮੁਖ ਹੋ ਕੇ ਜਿਹੜੇ ਇਕੱਤਰਤਾ ਕਰਕੇ ਸਿੱਖਾਂ ਦੀ ਇਹ ਲਏ ਜਾਂਦੇ ਸਨ, ਜਿਹਦੇ ਵਿੱਚ ਸਿੱਖ ਕੌਮ ਦੇ ਜਿਹੜੇ ਆਗੂ ਸਨ ਉਹ, ਤੇ ਇਹਨਾਂ ਫੈਸਲਿਆਂ ਦੇ ਵਿੱਚ, ਗੁਰਮਤਿਆਂ ਦੇ ਵਿੱਚ ਹਰ ਸਿੱਖ ਮਰਦ, ਹਰ ਸਿੱਖ ਬੀਬੀ ਨੂੰ ਜਿਹੜਾ ਆਪਣਾ ਵਿਚਾਰ ਪੇਸ਼ ਕਰਨ ਦਾ ਖੁੱਲ੍ਹਾ ਅਧਿਕਾਰ ਸੀ। ਇਹ ਜਿਹੜੇ ਗੁਰਮਤੇ ਆਮ ਤੌਰ 'ਤੇ ਦੋ ਜਿਹੜੇ ਗੁਰਮਤੇ ਲਏ ਜਾਂਦੇ ਸਨ, ਇੱਕ ਤਾਂ ਦੀਵਾਲੀ ਵਾਲੇ ਦਿਨ, ਦੀਵਾਲੀ ਦੇ ਉੱਪਰ ਸੰਗਤਾਂ ਦਾ ਇਕੱਠ ਹੁੰਦਾ ਸੀ ਔਰ ਦੂਸਰਾ ਵਿਸਾਖੀ ਦੇ ਉੱਪਰ। ਇਤਿਹਾਸਕਾਰ ਇਹ ਵੀ ਲਿਖਦੇ ਨੇ ਕਿ ਮਹਾਰਾਜਾ ਰਣਜੀਤ ਸਿੰਘ ਨੇ 1805 ਈਸਵੀ ਦੇ ਵਿੱਚ ਇਹ ਜਿਹੜੀ ਸੰਸਥਾ ਸੀ, ਇਹ ਜਿਹੜੇ ਗੁਰਮਤੇ ਲੈਣ ਦੀ ਸੰਸਥਾ ਸੀ, ਇਸ ਨੂੰ ਖਤਮ ਕਰ ਦਿੱਤਾ ਸੀ, ਪਰ ਇਹਦਾ ਵੀ ਕੋਈ ਪੱਕਾ ਜਿਹੜਾ ਪ੍ਰਮਾਣ ਉਹ ਨਹੀਂ ਮਿਲਦਾ। ਇਹ ਸੰਸਥਾ ਉਸ ਸਮੇਂ ਤੋਂ ਦੀ ਤਰ੍ਹਾਂ ਹੁਣ ਵੀ ਦੇਖਿਆ ਜਾਵੇ ਤਾਂ ਕਾਇਮ ਹੈ। ਅੱਜ ਵੀ ਸਿੱਖ ਜਿਹੜੇ ਗੁਰਮਤਾ ਹੁੰਦਾ ਹੈ ਜਾਂ ਜੋ ਵੀ ਫੈਸਲਾ ਅਕਾਲ ਤਖਤ ਸਾਹਿਬ ਦੇ ਉੱਪਰ ਪੰਜ ਸਿੰਘ ਸਾਹਿਬਾਨ ਲੈਂਦੇ ਨੇ, ਉਸ ਨੂੰ ਸਿੱਖ ਕੌਮ ਉਸੇ ਆਦਰ ਮਾਣ ਸਤਿਕਾਰ ਦੇ ਨਾਲ ਮੰਨਦੀ ਹੈ। ਸਰਬੱਤ ਖਾਲਸਾ ਦੇ ਇਜਲਾਸਾਂ ਦੇ ਵਿੱਚ ਜਿਹੜਾ ਮੁੱਖ ਕੰਮ ਕੀ ਸੀ, ਉਹਦੇ ਬਾਰੇ ਜ਼ਰੂਰ ਗੱਲ ਕਰਾਂਗੇ ਕਿ ਸਿੱਖ ਪੰਥ ਦੇ ਜਿਹੜੇ ਰਾਜਨੀਤਿਕ, ਸਮਾਜਿਕ ਅਤੇ ਧਾਰਮਿਕ ਮਾਮਲਿਆਂ ਨਾਲ ਸੰਬੰਧਿਤ ਜਿਹੜੇ ਗੁਰਮਤੇ ਪਾਸ ਕੀਤੇ ਜਾਂਦੇ ਸਨ। ਗੁਰਮਤਾ ਦੇ ਕੁਝ ਜਿਹੜੇ ਮਹੱਤਵਪੂਰਨ ਕਾਰਜ ਉਸ ਸਮੇਂ ਸਨ 18ਵੀਂ ਸਦੀ ਦੇ ਵਿੱਚ, ਉਹਦੇ ਵਿੱਚ ਸੀ ਦਲ ਖਾਲਸਾ ਦੇ ਆਗੂ ਦੀ ਜਿਹੜੀ ਚੋਣ ਕਰਨਾ, ਸਿੱਖਾਂ ਦੀ ਵਿਦੇਸ਼ ਨੀਤੀ ਜਿਹੜੀ ਸੀ ਉਹਨੂੰ ਤਿਆਰ ਕਰਨਾ, ਸਾਂਝੇ ਦੁਸ਼ਮਣਾਂ ਦੇ ਵਿਰੁੱਧ ਕਾਰਵਾਈ ਜਿਹੜੀ ਕਰਨੀ ਹੁੰਦੀ ਸੀ, ਉਹਦੀਆਂ ਯੋਜਨਾਵਾਂ ਨੂੰ ਅੰਤਿਮ ਰੂਪ ਗੁਰਮਤੇ ਦੇ ਵਿੱਚ ਹੀ ਦਿੱਤਾ ਜਾਂਦਾ ਸੀ, ਕਿਉਂਕਿ ਉਸ ਵੇਲੇ ਜਿੰਨੇ ਸਿੱਖ ਸਰਦਾਰ ਸਨ ਮਿਸਲਾਂ ਦੇ, ਉਹ ਸਾਰੇ ਇੱਕ ਜਗ੍ਹਾ ਦੇ ਉੱਪਰ ਇਕੱਠੇ ਹੋ ਕੇ ਗੁਰਮਤਾ ਕਰਦੇ ਹੁੰਦੇ ਸਨ। ਸਿੱਖ ਸਰਦਾਰ ਦੇ ਜਿਹੜੇ ਆਪਸੀ ਝਗੜੇ ਹੁੰਦੇ ਸਨ, ਉਹਨਾਂ ਨੂੰ ਵੀ ਇੱਥੇ ਗੁਰਮਤਾ ਕਰਕੇ ਸੁਲਝਾ ਲਿਆ ਜਾਂਦਾ ਸੀ ਕਿ ਸਿੱਖ ਕੌਮ ਜਿਹੜੀ ਹੈ ਆਪਸ ਦੇ ਵਿੱਚ ਨਾ ਉਲਝੇ। ਔਰ ਸਿੱਖ ਧਰਮ ਦੇ ਪ੍ਰਚਾਰ ਦੇ ਲਈ ਜਿਹੜਾ ਪ੍ਰਬੰਧ ਕਿਸ ਤਰੀਕੇ ਦਾ ਕੀਤਾ ਜਾਏਗਾ, ਉਹ ਵੀ ਇਸ ਗੁਰਮਤੇ ਦੇ ਵਿੱਚ ਸ਼ਾਮਲ ਹੁੰਦਾ ਸੀ ਕਿ ਉਹਦੇ ਲਈ ਸਿੱਖ ਕੌਮ ਨੇ ਅੱਗੇ ਕੀ ਕਰਨਾ ਹੈ। ਆਮ ਤੌਰ 'ਤੇ ਸਿੱਖ ਗੁਰਮਤਿਆਂ ਦੇ ਲਈ ਦੀਵਾਲੀ ਤੇ ਵਿਸਾਖੀ ਵਾਲੇ ਦਿਨ ਅਕਾਲ ਤਖਤ ਸਾਹਿਬ 'ਤੇ ਇਕੱਠੇ ਹੁੰਦੇ ਸਨ, ਪਰ ਸਿੱਖ ਕੌਮ ਦੇ ਕਿਸੇ ਵੀ ਮਸਲੇ ਬਾਰੇ ਜਿਹੜਾ ਗੁਰਮਤਾ ਸੀ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਕਿਸੇ ਥਾਂ ਵੀ ਕੀਤਾ ਜਾ ਸਕਦਾ ਸੀ। ਇਹਦੀ ਵੀ ਕੋਈ ਬੰਧਨ ਨਹੀਂ ਸੀ, ਕਿਉਂਕਿ ਉਦੋਂ ਹਾਲਾਤ ਹੀ ਇਸ ਤਰ੍ਹਾਂ ਦੇ ਸਨ ਕਿ ਸਿੱਖ ਕੌਮ ਦੇ ਉੱਪਰ ਜਿਹੜਾ ਤਸ਼ੱਦਦ ਸੀ, ਉਹ ਸਰਕਾਰ ਵੱਲੋਂ ਜ਼ਿਆਦਾ ਕੀਤਾ ਜਾਂਦਾ ਸੀ, ਇਕੱਠੇ ਹੋਣ ਦੀ ਮਨਾਹੀ ਹੁੰਦੀ ਸੀ। ਤਾਂ ਫਿਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਜਿਹੜਾ ਗੁਰਮਤਾ ਸੀ, ਕਿਸੇ ਵੀ ਸਥਾਨ ਦੇ ਉੱਪਰ ਸਿੱਖ ਜਿਹੜੇ ਆਗੂ ਸਨ, ਉਹ ਕਰ ਲੈਂਦੇ ਸਨ। ਸਿੱਖ ਕੌਮ ਨਾਲ ਸੰਬੰਧਿਤ ਵਿਸ਼ਿਆਂ 'ਤੇ ਵਿਚਾਰ ਕਰਨ ਲਈ ਸਾਲ ਦੇ ਵਿੱਚ ਦੋ ਵਾਰ ਜਿਹੜਾ ਗੁਰਮਤਾ ਉਹ ਜ਼ਰੂਰ ਬੁਲਾਇਆ ਜਾਂਦਾ ਸੀ।
ਗੁਰਮਤੇ ਦਾ ਜਿਹੜਾ ਸਿਧਾਂਤ ਸੀ, ਆਪਾਂ ਇਤਿਹਾਸ ਦੇ ਵਿੱਚ ਪੜ੍ਹਦੇ ਹਾਂ ਕਿ Guru Gobind singh ਮਹਾਰਾਜ ਨੇ ਵੀ ਜਦੋਂ ਪੰਜ ਸਿੰਘਾਂ ਨੇ ਇਕੱਠੇ ਹੋ ਕੇ ਚਮਕੌਰ ਦੀ ਗੜ੍ਹੀ ਦੇ ਵਿੱਚ ਗੁਰੂ ਪਾਤਸ਼ਾਹ ਨੂੰ ਹੁਕਮ ਸੁਣਾਇਆ ਸੀ ਕਿ ਉਹ ਚਮਕੌਰ ਦੀ ਗੜ੍ਹੀ ਛੱਡ ਕੇ ਚਲੇ ਜਾਣ, ਤਾਂ ਗੁਰੂ ਪਾਤਸ਼ਾਹ ਨੇ ਉਹਨਾਂ ਪੰਜ ਸਿੰਘਾਂ ਨੂੰ ਉਸੇ ਤਰ੍ਹਾਂ ਸਤਿਕਾਰ ਦਿੱਤਾ ਸੀ ਉਹਨਾਂ ਦੇ ਹੁਕਮ ਨੂੰ, ਜਿਵੇਂ ਗੁਰੂ ਸਾਹਿਬ ਨੇ ਇਹ ਆਪ ਮਰਿਆਦਾ ਤੋਰੀ ਸੀ ਕਿ ਪੰਜ ਸਿੱਖ ਜਿਹੜੇ ਇਕੱਠੇ ਹੋ ਕੇ ਜੋ ਗੁਰਮਤਾ ਕਰਨਗੇ ਉਸ ਨੂੰ ਪ੍ਰਵਾਨਗੀ ਦਿੱਤੀ ਜਾਏਗੀ, ਤਾਂ ਗੁਰੂ ਸਾਹਿਬ ਨੇ ਖੁਦ ਵੀ ਉਸ ਨੂੰ ਪ੍ਰੈਕਟੀਕਲ ਕਰਕੇ ਦਿਖਾਇਆ। ਇਸੇ ਸੰਦਰਭ ਦੇ ਵਿੱਚ ਇੱਕ ਜਿਹੜੀ ਸ਼ਹਾਦਤ ਹੁੰਦੀ ਹੈ ਭਾਈ ਮਨੀ ਸਿੰਘ ਦੀ, ਉਹ ਵੀ ਗੁਰਮਤੇ ਦੇ ਸੰਦਰਭ ਦੇ ਵਿੱਚ ਹੀ ਹੁੰਦੀ ਹੈ ਕਿ ਜਦੋਂ ਉਸ ਵੇਲੇ ਜ਼ਕਰੀਆ ਖਾਨ ਨੂੰ ਭਾਈ ਸਾਹਿਬ ਨੇ ਜਦੋਂ ਵਿਚੋਲੀਏ ਦੇ ਰਾਹੀਂ ਇਹ ਗੱਲ ਕਹੀ ਕਿ ਸਰਕਾਰ ਨੂੰ ਜਿਹੜੀ 10,000 ਰੁਪਏ ਦੀ ਅਦਾਇਗੀ ਕਰ ਦਿੱਤੀ ਜਾਏਗੀ, ਸਿੱਖਾਂ ਨੂੰ ਜਿਹੜਾ ਗੁਰਮਤਾ ਉਹ ਅਕਾਲ ਤਖਤ ਸਾਹਿਬ ਦੇ ਉੱਪਰ ਕਰਨ ਦੀ ਪ੍ਰਵਾਨਗੀ ਜਿਹੜੀ ਹੈ ਸਰਕਾਰ ਦੇਵੇ। ਬੇਸ਼ੱਕ ਸਰਕਾਰ ਨੇ ਪ੍ਰਵਾਨਗੀ ਦਿੱਤੀ ਸੀ, ਪਰ ਬਾਅਦ ਦੇ ਵਿੱਚ ਸਰਕਾਰ ਜਿਹੜੀ ਸੀ ਜ਼ਕਰੀਆ ਖਾਨ ਦੀ, ਉਹਦੇ ਮਨ ਦੇ ਵਿੱਚ ਇਹ ਗੱਲ ਆਈ ਕਿ ਜਦੋਂ ਇੱਥੇ ਭਾਰੀ ਇਕੱਤਰਤਾ ਹੋਏਗੀ ਤਾਂ ਸਿੱਖਾਂ ਨੂੰ ਭਾਰੀ ਨੁਕਸਾਨ ਪਹੁੰਚਾਇਆ ਜਾਏਗਾ ਉਹਨਾਂ ਫੌਜਾਂ ਵੱਲੋਂ, ਤਾਂ ਉਹ ਗੁਰਮਤਾ ਜਿਹੜਾ ਸੀ ਕਹਿ ਸਕਦੇ ਹਾਂ ਕਿ ਅੱਜ ਦੀ ਭਾਸ਼ਾ ਦੇ ਵਿੱਚ ਉਹ ਕੈਂਸਲ ਕਰ ਦਿੱਤਾ ਗਿਆ ਕਿ ਨਹੀਂ ਗੁਰਮਤਾ ਬੁਲਾਇਆ ਗਿਆ। ਤਾਂ ਬਾਅਦ ਦੇ ਵਿੱਚ ਭਾਈ ਸਾਹਿਬ ਨੂੰ ਪੈਸੇ ਜਿਹੜੇ ਸੀ ਉਹ ਜਮ੍ਹਾਂ ਕਰਾਉਣ ਦੇ ਲਈ ਦਬਾਅ ਪਾਇਆ ਗਿਆ, ਜਿਸ ਦੇ ਅੱਗੇ ਉਹਨਾਂ ਨੇ ਇਹ ਜਵਾਬ ਦਿੱਤਾ ਕਿ ਸਰਕਾਰ ਦੀ ਬਦਨੀਤੀ ਦੇ ਕਾਰਨ ਇਹ ਗੁਰਮਤਾ ਜਾਂ ਇਹ ਇਕੱਤਰਤਾ ਨਹੀਂ ਹੋ ਸਕੀ, ਜਿਹਦੇ ਸਬੰਧ ਦੇ ਵਿੱਚ ਅੱਗੇ ਜਾ ਕੇ ਉਹਨਾਂ ਦੀ ਜਿਹੜੀ ਹੈ ਉਹ ਸ਼ਹੀਦੀ ਹੋਈ, ਕਿਉਂਕਿ ਉਸ ਵੇਲੇ ਉਹ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਸਨ ਭਾਈ ਮਨੀ ਸਿੰਘ ਜੀ। ਗੁਰਮਤਾ ਦਾ ਜਿਹੜਾ ਇਤਿਹਾਸ ਹੈ ਉਹ ਕਾਫੀ ਪੁਰਾਣਾ ਹੈ ਔਰ ਇਹਦੀ ਜਿਹੜੀ ਮਾਨਤਾ ਹੈ ਸਿੱਖ ਕੌਮ ਦੇ ਵਿੱਚ ਉਹ ਅੱਜ ਵੀ ਉਸੇ ਤਰ੍ਹਾਂ ਬਰਕਰਾਰ ਹੈ। ਅਗਰ ਕਿਸੇ ਵੀ ਸਿੱਖ ਨੂੰ ਜੇ ਪੰਜ ਸਿੰਘ ਜਿਹੜੇ ਅਕਾਲ ਤਖਤ ਸਾਹਿਬ ਦੇ ਉੱਪਰ ਇਕੱਠੇ ਹੋ ਕੇ ਸਿੰਘ ਸਾਹਿਬਾਨ ਕੋਈ ਵੀ ਆਦੇਸ਼ ਜਾਰੀ ਕਰਦੇ ਆ, ਤਾਂ ਹਰ ਸਿੱਖ ਉਸ ਨੂੰ ਮੰਨਣਾ ਗੁਰੂ ਦਾ ਹੁਕਮ ਸਮਝਦਾ ਹੈ। ਇਹਦੇ ਲਈ ਗੁਰਮਤੇ ਦੇ ਵਿੱਚ ਜਿਹੜੀਆਂ ਵਿਚਾਰ ਵਟਾਂਦਰੇ ਉਸ ਵੇਲੇ ਹੁੰਦੇ ਸਨ 18ਵੀਂ ਸਦੀ ਦੇ ਵਿੱਚ, ਕਿਉਂਕਿ 18ਵੀਂ ਸਦੀ ਦੇ ਵਿੱਚ ਇਹਦਾ ਇੱਕ ਅਹਿਮ ਜਿਹੜਾ ਪੱਖ ਹੈ ਗੁਰਮਤੇ ਦਾ ਉਹ ਸਾਹਮਣੇ ਆਉਂਦਾ ਹੈ ਕਿ ਕੋਈ ਵੀ ਸਮੱਸਿਆ ਜਦੋਂ ਸਿੱਖ ਕੌਮ 'ਤੇ ਆਈ ਤਾਂ ਉਹਦਾ ਹੱਲ ਸੀ ਜਿਹੜਾ ਸਿੱਖ ਕੌਮ ਦੇ ਆਗੂਆਂ ਨੇ ਗੁਰਮਤਾ ਕਰਕੇ, ਕਿਉਂਕਿ ਕਿਸੇ ਇੱਕ ਦਾ ਜਿਹੜਾ ਫੈਸਲਾ ਸੀ ਉਹ ਕਿਸੇ 'ਤੇ ਵੀ ਥੋਪਿਆ ਨਹੀਂ ਜਾ ਸਕਦਾ ਸੀ, ਕਿਉਂਕਿ ਜਿਹੜੀ ਬਾਕੀ ਦੇ ਸਿੰਘ ਸਨ ਅਗਰ ਉਹ ਸਹਿਮਤ ਨਹੀਂ ਹੁੰਦੇ ਸਨ ਤਾਂ ਜਿਹੜਾ ਗੁਰਮਤਾ ਸੀ ਉਹਨੂੰ ਲਾਗੂ ਕਰਨਾ ਅਸੰਭਵ ਹੋ ਜਾਂਦਾ ਸੀ। ਇਸ ਕਰਕੇ ਗੁਰਮਤਾ ਕੀਤਾ ਹੀ ਇਸ ਤਰੀਕੇ ਨਾਲ ਜਾਂਦਾ ਸੀ ਕਿ ਸਾਰਿਆਂ ਦੀ ਸਹਿਮਤੀ ਇੱਕ ਮੁੱਦੇ ਦੇ ਉੱਪਰ ਜਿਹੜੀ ਹੈ ਉਹ ਬਣਨੀ ਲਾਜ਼ਮੀ ਸੀ। ਇਹਦੇ ਕਰਕੇ ਇਸ ਸਾਰੇ ਸਿੱਖ ਇਹਨਾਂ ਗੁਰਮਤਿਆਂ ਦਾ ਜਿਹੜਾ ਹੁਕਮ ਸੀ, ਉਹ ਗੁਰੂ ਦਾ ਹੁਕਮ ਮੰਨ ਕੇ ਉਸ ਦੀ ਪਾਲਣਾ ਕਰਦੇ ਸਨ। ਗੁਰਮਤਾ ਸੰਸਥਾ ਨੇ ਸਿੱਖ ਕੌਮ ਦੇ ਵਿੱਚ ਏਕਤਾ, ਆਤਮ ਗੌਰਵ ਅਤੇ ਅਨੁਸ਼ਾਸਨ ਕਾਇਮ ਕਰਨ ਲਈ ਬੜਾ ਜਿਹੜਾ ਸ਼ਲਾਘਾਯੋਗ ਸੀ, ਉਹ ਯੋਗਦਾਨ ਦਿੱਤਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।